ਤੋਂ ਪੰਜਾਬ ਬੜੀ ਪੂਰੀ ਤਰ੍ਹਾਂ ਖੜਾਂ ਦੀ ਮਾਰ ਚੱਲ ਗਿਆ ਹੈ ਉੱਥੋਂ ਦੇ ਲੋਕੀਂ ਤਰ੍ਹਾਂ ਦੇ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਵੈਦ ਸਰਕਾਰ ਐਲਜੀਓ ਅਤੇ ਹੋਰ ਲੋਕ ਉੱਥੋਂ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਨੇ ਪਰ ਸਾਡੇ ਸ਼ਹਿਰ ਦੇ ਦੋ ਪ੍ਰਮੁੱਖ ਐਲਜੀਓ ਰਾਤੈਂਜੀਓ ਅਤੇ ਉਮੀਦ ਐਲਜੀਓ ਦੇ ਲਾਲਸੀ ਬੈਕਸ ਦੇ ਸੋਚ ਵਿੱਚ ਆਂਦਰਾ ਕੀਤਾ ਹੈ ਕਿ ਅਸੀਂ ਉੱਥੇ 15 ਦਿਨਾਂ ਦਾ ਕੈਂਪ ਲਾ ਰਹੇ ਹਾਂ ਜਿਸ ਦੇ ਵਿੱਚ ਦਵਾਈਆਂ ਟੈਸਟ ਤੇ ਕਿਸੇ ਨੂੰ ਐਡਮਿਸ਼ਨ ਦੀ ਲੋੜ ਹੈ ਉਸ ਸਾਰਾ ਫ੍ਰੀ ਕਰਾਂਗੇ ਇਸ ਦੇ ਰਿਗਾਰਡਿੰਗ ਸਾਡੀ ਮੈਡਮ ਮਨਦੀਪ ਕੋ ਰੈਸਡੀਮ ਫਾਈਲ ਕਰਨਾਂ ਗੱਲ ਹੋ ਚੁੱਕੀ ਹੈ ਅਤੇ ਅਸੀਂ ਜਲਦੀ ਜਲਦੀ ਹੀ ਡੇਟਾ ਦਾ ਐਲਾਨ ਕਰਾਂਗੇ ਇਸ ਦੇ ਵਿੱਚ ਹਰ ਤਰ੍ਹਾਂ ਦਾ ਲਾਜਿਸਤਿਕਰੀ ਕਰਨ ਜਾ ਰਹੇ ਹਾਂ ਮੈਂ ਡਾਕਟਰ ਭਾਰਦੀਵ ਘਰ ਮਾਤਾ ਸੰਦੋਸ਼ੀ ਹਸਪੀਟਲ ਕਿ ਜੜਵਾ ਦੂੰ ਅ ਅੱਜ ਕੱਲ ਜੋ ਅੱਜ ਕੱਲ ਪੰਜਾਬ ਦੇ ਹਾਲਾਤ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਫਲੱਡ ਆ ਰਿਹਾ ਸਭ ਕੁਝ ਆ ਰਿਹਾ ਹੈ ਖਾਸ ਕਰਕੇ ਸਾਡਾ ਏਰੀਆ ਜਿਹੜਾ ਫਾਜ਼ਿਲਕਾ ਏਰੀਆ ਹੈ ਜਿੱਥੇ ਪਾਣੀ ਦਾ ਪਾਣੀ ਕਰਕੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਜਾਨ ਦਾ ਵੀ ਹੋ ਰਿਹਾ ਮਾਲ ਦਾ ਵੀ ਹੋ ਰਿਹਾ ਸਭ ਚੀਜ਼ਾਂ ਦਾ ਹੋ ਰਿਹਾ ਹੈ ਸਾਡਾ ਹਸਪਤਲ ਮਾਤਾ ਸੋਸ਼ਲ ਹਸਪਤਲ ਫਾਜ਼ਿਲਕਾ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦਾ ਹੈ ਉਹਨੂੰ ਕੋਈ ਵੀ ਕਿਸ ਤਰ੍ਹਾਂ ਦੀ ਲੋੜ ਹੈ ਕੋਈ ਮੈਡੀਕਲ ਹੈਲਪ ਦੀ ਲੋੜ ਹੈ ਕੋਈ ਖਾਣੇ ਦੀ ਲੋੜ ਹੈ ਕੋਈ ਪਾਣੀ ਦੀ ਲੋੜ ਹੈ ਸਾਡਾ ਹਸਪਤਲ ਉਸੇ ਉਹਨਾਂ ਨੂੰ 24 ਘੰਟੇ ਆਪਦੀ ਫੈਸਿਲਿਟੀਆਂ ਦੇਣ ਨੂੰ ਤਿਆਰ ਹੈ ਸਾਡੇ ਹਸਪਤਲ ਨੇ ਪਹਿਲਾਂ ਕੋਰੋਨਾ ਕਾਲ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਸੀਗੀ ਜਿੱਥੇ 24 ਘੰਟੇ ਅਸੀਂ ਮਰੀਜ਼ਾਂ ਦੀ ਸੇਵਾ ਕੀਤੀ ਸੀਗੀ ਤੇ ਇਸ ਕਰਕੇ ਸਾਡਾ ਹਸਪਤਲ ਹਰ ਚੀਜ਼ ਵਾਸਤੇ ਖੜਾ ਹੈ ਤੁਹਾਡੇ ਨਾਲ ਕੋਈ ਲੋੜ ਹੈ ਸਮਝੋ ਮਰਜ਼ੀ ਦੱਸੋ ਅਸੀਂ ਤੁਹਾਡੇ ਨਾਲ ਖੜੇ ਹਾਂ